ਲੋ ਗਾਇਸ, ਮੈਨੂੰ ਨਵੀਂ ਜੌਬ ਮਿਲ ਗਈ ਹੈ। ਪਹਿਲਾਂ ਪਹਿਲਾਂ ਮੈਂ ਦੂਜੇ ਘਰ ਹੁੰਦੀ ਆ, ਹੁਣ ਮੇਰੀ ਨੌਕਰੀ ਇੱਧਰ ਲੱਗ ਗਈ, ਸ਼ਿਫਟ ਹੋ ਗਈ।
ਹੂੰ।
ਹੁਣ ਮੈਂ ਦੂਜੀ ਕੰਟਰੀ 'ਚ ਮੂਵ ਕਰ ਲਿਆ ਹੁਣ ਮੈਂ।
ਕੰਟਰੀ ਦੇ ਕਿਤੇ ਬਹੁਤ ਦੂਰ ਹੈ ਨਾ।
ਹਾਂ, ਬਹੁਤ ਦੂਰ ਹੈ ਕੰਟਰੀ। ਹੁਣ ਆਪਾਂ ਨੇ ਇੱਧਰ ਮੂਵ ਕਰ ਲਿਆ। ਇੱਧਰ ਰਾਤ ਦੀ ਸ਼ਿਫਟ ਹੁੰਦੀ ਹੈ, ਉੱਧਰ ਈਵਨਿੰਗ ਸ਼ਿਫਟ ਹੁੰਦੀ ਮੇਰੀ। ਆਹ ਕੌਣ ਆ ਕੇ ਸੱਪਾਂ ਦਾ ਫੁਹਾਰੇ ਮਾਰਦਾ?
ਪੱਤ ਤੇ ਅੰਬ।
ਅੱਜ ਨਾ ਪਕੌੜੇ ਖਾ ਕੇ ਸਾਨੂੰ ਭੁੱਖ ਤਾਂ ਲੱਗੀ ਨਹੀਂ, ਤੇ ਕੜੀ ਬਣਾਉਣ ਦੀ ਫਿਰ ਅਸੀਂ ਸਲਾਹ ਕਰਤੀ ਕੈਂਸਲ। ਤੇ ਜਿਹੜਾ ਸਾਗ ਪਿਆ ਸੀ, ਸੋਚਿਆ ਉਹਨੂੰ ਤੜਕਾ ਲਾ ਲਾਂਗੇ, ਜਿਹਨੂੰ ਭੁੱਖ ਲੱਗੀ ਖਾ ਲੇਗਾ, ਸਾਨੂੰ ਤਾਂ ਕੋਈ ਭੁੱਖ ਨਹੀਂ।
ਆਪਣਾ ਦੇਣਾ ਪਊਗਾ।
ਹਜੇ ਤੱਕ ਕੋਈ ਸਲਾਹ ਨਹੀਂ ਹੈਗੀ ਮੇਰੀ ਕੁਛ ਵੀ ਖਾਣ ਦੀ।
ਮੈਂ ਕਿਹਾ ਸੀ ਮੰਮਾ, ਜੇ ਉਹ ਝੂਮਰ ਪੱਖੇ ਨਾਲ ਵੱਜਿਆ ਫੇਰ?
ਗੱਲਾਂ ਦੇਖ ਦੀਆਂ ਪੱਖੇ ਦਾ ਗਿਆ ਕਿੱਲਿਆਂ ਦੇ ਝੂਮਰ ਨੇ ਥੱਲੇ ਰਹਿਣਾ।
ਐਡਾ ਝੂਮਰ ਥੋੜੀ ਲਵਾਉਣਾ, ਝੂਮਰ ਛੋਟਾ ਜਿਹਾ ਲਵਾਉਣਾ ਜੰਮੂ।
ਝੂਮਰ ਗਾਂ ਦਸ ਮੰਜ਼ਿਲ ਦਾ ਲਵਾਉਣਾ ਨਾ।
ਹੋਰ ਨਿੱਕਾ ਜਿਹਾ ਝੂਮਰ ਲਾਉਣਾ, ਵੱਡਾ ਥੋੜੀ ਲਾਉਣਾ ਜਿਹੜੇ ਵੱਡੇ ਵੱਡੇ ਹੁੰਦੇ ਨੇ।
ਨਹੀਂ ਨਹੀਂ ਸਰ, ਫਰਸ਼ ਨੂੰ ਟੱਚ ਕਰਨਾ ਚਾਹੀਦਾ, ਤਾਂ ਹੀ ਤਾਂ ਸਵਾਦ ਆਊ। ਝੂਮਰ ਪਤਾ ਲੱਗੂ ਝੂਮਰ ਲਵਾਇਆ ਲੋਕਾਂ।
ਆਹੋ, ਪਤਾ ਕਿੱਦਾਂ ਲੱਗਿਆ ਅਗਲੇ ਦੇ ਠਾਹ ਸਿਰ 'ਚ ਵੱਜੇ, ਮੱਥੇ ਜਾ ਕੇ ਵੱਜੇ ਝੂਮਰ। ਲੈ ਦਮੂ, ਪੰਜ ਸੌ ਰੁਪਇਆ ਦਿਹਾੜੀ ਹੋ ਗਈ ਮੇਰੀ ਜਦੋਂ। ਆਹ ਕਿੱਥੇ ਰੱਖਾਂ? ਇੱਥੇ ਰੱਖਦਾ।
ਹਾਂ ਹਾਂ, ਬਸ ਹੋ ਗਿਆ ਨਹੀਂ।
ਹੋ ਗਿਆ।
ਕੀ ਹਾਂ, ਹੋਇਆ ਤੇ ਉਦਾਂ ਹੀ ਨਾ ਦੇਸੀ ਤਰੀਕੇ ਨਾਲ ਹੀ।
ਨਹੀਂ ਹੋ ਗਿਆ ਹੂੰ।
ਮੇਰੀ ਮੰਮੀ ਨੇ ਠੂਕ ਠੂਕ ਲਾਈ ਸੀ, ਠੂਕ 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 ਠੂਕ।
ਲੈ ਇਹਨੂੰ ਰੱਖ ਦੂਜੇ ਕਮਰੇ ਦਾ।
ਬਾਹਰ ਹੁਣ ਆਪਾਂ ਪਲਸਤਰ ਕਰਵਾਉਣਾ ਕਿ ਨਹੀਂ ਕਰਵਾਉਣਾ?
ਪਲਸਤਰ ਥੋੜੀ ਕਰਵਾਉਣਾ ਏ।
ਬਾਹਰ ਤਾਂ ਕਰਾਉਣਾ ਹੀ ਪਲਸਤਰ। ਨਹੀਂ, ਬਾਹਰ ਉੱਧਰ ਤਾਂ ਕਰਾਉਣਾ ਪਿੱਛੇ ਹਾਂ।
ਉਹ ਤੇ ਉਹ ਤੇ ਕਰਵਾ ਲੈਣਾ।
ਪਿੱਛੇ ਨਹੀਂ, ਅੱਗੇ।
ਨਾ, ਪਲਸਤਰ ਥੋੜੀ ਕਰਾਉਣਾ, ਇਦਾਂ ਹੀ ਜਿੱਦਾਂ ਇੱਥੇ ਪੁੱਟੀ ਕਰਾਈ ਉਦਾਂ ਹੀ ਉੱਥੇ ਕਰਾਉਣੀ।
ਉਹ ਬੱਬੀ ਵੀਰੇ ਤਾਂ ਕਹਿੰਦਾ ਪਲਸਤਰ ਕਰਾਓ ਫੇਰ ਕਰੂੰਗਾ।
ਬੱਬੀ ਵੀਰਾ ਤਾਂ ਕਹਿੰਦਾ ਹੋਣਾ, ਉਹ ਕਹਿੰਦਾ ਹੋਣਾ ਇੱਧਰ ਅੰਦਰ ਵੱਧ ਮਿਹਨਤ ਲੱਗ ਗਈ। ਬੱਬੀ ਵੀਰੇ ਨੂੰ ਤੇ ਅੱਬ ਨਹੀਂ।
ਇਹ ਕੀ ਹੈ?
ਕਿਵੇਂ ਲਕੋ ਲਕੋ ਕੇ ਖਾ ਰਿਹਾ।
ਅਜੇ ਤਾਂ ਪੁੱਤ ਖਾ ਰਹੇ ਹੁਣ ਅੱਧਾ ਪੁੱਤ ਉਹ ਖਾਦਾ ਠਹਿਰ ਕੇ ਖਾ ਲਈ।
ਫਤਿਹ ਇੱਕੋ ਵਾਰੀ
ਮੈਨੂੰ ਵੀ।
ਹੋਰ ਇੱਕੋ ਵਾਰੀ ਖਾਈ ਜਾ ਰਹੇ ਨੇ।
ਵਿੱਚ ਹੀ ਪਕੌੜੇ ਵਿੱਚ ਆ ਦੇਖੋ, ਐਡੀ ਕਾਲੀ ਗਈ, ਟੈਗ ਵੀ ਨਹੀਂ ਲਾਇਆ ਹੈਗਾ ਵਾਈਪਰ ਦੇ ਨਾਲੋਂ।
ਕੰਮ ਚ ਹੀ ਬਹੁਤ ਕਾਲੀਆਂ।
ਫਤਿਹ, ਮੈਨੂੰ ਵੀ ਦੇਣਾ।
ਬਹੁਤ ਸਾਨੂੰ ਕਾਲੀਆਂ ਮੱਚੀਆਂ ਹੋਈਆਂ ਵੀ ਛੇਤੀ। ਆਹ ਕਿਹਦਾ ਏ?
ਫਿਰ ਆਪਣਾ ਤੈਨੂੰ ਮੈਨੂੰ ਉਹ ਦੇਣਾ ਪਊਗਾ, ਮੈਨੂੰ ਆਪਣਾ ਉਹ
ਇੱਥੇ
ਮੈਂ ਸੁੱਟ ਦੇਣ ਲੱਗੀ ਹਾਂ।
ਦੇਣਾ ਪਊਗਾ ਬ੍ਰੈਡ ਵੱਡਾ ਜਿਹਾ।
ਸਵੇਰੇ ਕਿਹੜਾ ਬ੍ਰੈਡ?
ਉਹ ਬ੍ਰੈਡ ਜਿਹਾ।
ਉਹ ਹੀ ਦਮੂ।
ਕਿਹੜਾ ਬ੍ਰੈਡ ਮੰਮਾ?
ਆਹੀ ਤਾਂ ਲਿਆਈ ਨਹੀਂ ਕਰਸਾਉਣ।
ਕੀ ਉਹ ਉਹ ਮੈਨੂੰ ਤੇ ਨਾ ਉਹ ਬ੍ਰੈਡ ਕਿਸੇ ਕੰਮ ਦੇ ਨਹੀਂ ਲੱਗਿਆ ਲੱਗਦਾ, ਪਤਾ ਨਹੀਂ ਕਦੋਂ ਦੇ ਬਹੇ ਬਣਾ ਕੇ ਰੱਖੇ ਹੁੰਦੇ ਨੇ।
ਨਹੀਂ, ਕਰਸਾਉਣ ਤਾਂ ਲਿਆਈ ਨਹੀਂ ਆਪਾਂ।
ਕ੍ਰੋਸੌਂਟ ਲੈ ਕੇ ਨਹੀਂ ਆਏ ਸੀ।
ਅਮਨ ਮੰਮਾ ਲਿਆਈਏ।
ਉਹੀ ਇਹੋ ਜਿਹੇ ਅਨਹੈਲਦੀ ਚੀਜ਼ਾਂ ਲੈ ਆਉਂਦੇ ਨੇ ਘਰੇ। ਮੈਂ ਤੇ ਅੱਜ ਹੈਲਦੀ ਪਕੌੜੇ ਖਾ ਕੇ ਪਛਤਾਉਣ ਡਈ ਆ।
ਉਹ ਫਿਰ ਮੈਨੂੰ ਪੂਰਾ ਆਪਣਾ ਡੱਬਾ ਦੇਣਾ ਪਊਗਾ ਫਰੂਟ ਟੂ।
ਉਹ ਦਮੂ, ਐਡੀ ਵੱਡੀ ਡੀਲ ਦਮੂ।
ਅੱਛਾ, ਕਿਉਂ?
ਅੱਛਾ, ਫਿਰ ਇਹ ਵੀ ਕਿਉਂ?
ਬ- ਬਸ ਫਿਰ ਰਹਿਣ ਦੇ।
ਗੱਲਾਂ ਕਰੀ ਕਹਿੰਦਾ ਫਿਰ ਮੈਂ ਵੀ ਕਿਉਂ।
ਏਡੀ ਵੱਡੀ ਨਹੀਂ ਡੀਲ ਅਸੈਪਟ ਕਰਨ ਲੱਗੀ ਮੈਂ।
ਉਹ ਹੀ ਫਤਿਹ, ਤੂੰ ਤਾਂ ਭੁੱਖਾ ਹੈਗਾ ਕਿ ਤੇਰੇ ਤੋਂ ਵੱਧ ਭੁੱਖੀ ਏ। ਸੋਨੂੰ ਉਹ ਪੱਥਰ ਲਵਾਇਆ ਕਿ ਵੈਸੇ ਟੈਕਸਚਰ ਪੱਥਰ ਵਰਗਾ ਇਹਦਾ ਭਲਾ?
ਨਹੀਂ, ਟੈਕਸਚਰ ਪੱਥਰ ਵਰਗਾ ਹੈ।
ਅੱਛਾ, ਲੱਗਦਾ ਹੈ ਜਿਵੇਂ ਪੱਥਰ ਹੁੰਦਾ ਨਾ।
ਅੰਦਰ ਤਾਂ ਹੋਰ ਹੈ ਕੁਝ, ਪਤਾ ਨਹੀਂ ਕੀ ਹੈ।
ਉਹ ਵੱਲੀਆਂ ਹੀ ਚੀਜ਼ਾਂ ਲਵਾਈਆਂ ਨੇ ਅਸੀਂ ਘਰੇ। ਆ ਵੀ ਮਾਰਬਲ ਥੋੜੀ ਆ ਇਹ।
ਕਿਹੜਾ?
ਆਹ
ਆਹ ਮਾਰਬਲ ਦਾ ਬੜਾ ਪਲਾਸਟਿਕ ਲੱਗੀ ਹੋਈ ਹੈ।
ਇਹ ਤਾਂ ਪਲਾਸਟਿਕ
ਪਲਾਸਟਿਕ ਨਹੀਂ,
ਮਾਰਬਲ ਹੀ
ਦਾ ਤੇ
ਮਤਲਬ ਮੈਨ ਮੇਡ ਮਾਰਬਲ ਹੈ, ਨੈਚੁਰਲ ਮਾਰਬਲ ਨਹੀਂ ਹੈਗਾ ਇਹ।
ਕੋਈ ਗੱਲ ਨਹੀਂ ਪੁੱਤ, ਬੱਲੀਆਂ ਕੀ ਆ ਫਿਰ ਆਪਣੀ
ਇੱਕ ਕੈਮੀਕਲ ਕੁਮੀਕਲ ਬਣਾ ਲਾ ਬਣਾ ਪਾ ਕੇ ਬਣਾਇਆ ਹੋਇਆ।
ਅੱਜ ਕੱਲ੍ਹ ਇਹ ਲਾਉਣਾ।
ਘਰ ਕਿਤੇ ਰੋਜ਼ ਬਣਾਉਣਾ ਹੁੰਦਾ ਹੈ। ਪਸੰਦ ਦੀਆਂ ਚੀਜ਼ਾਂ ਲਵਾਓ।
ਪਾਣੀ ਘੱਟ ਚਲਾਓ।
ਮੱਖੀਆਂ ਨੇ ਬਹੁਤ ਦੁਖੀ ਕੀਤਾ ਗਾਇਸ ਸਾਨੂੰ। ਅਸੀਂ ਇੱਕ ਵਾਰੀ ਕਿਸੇ ਦੀ ਵੀਡੀਓ ਵੇਖੀ, ਕਹਿੰਦੇ ਵੀ ਇੰਨਾ ਮੱਖੀਆਂ ਨੇ ਦੁਖੀ ਕੀਤਾ ਵੀ ਮੂੰਹ 'ਚ ਵੜ ਵੜ ਜਾਂਦੀਆਂ, ਤੇ ਹੁਣ ਸਾਡੇ ਨਾਲ ਸੇਮ ਉਹੀ ਹਾਲਾਤ ਹੋ ਗਏ ਨੇ।
ਤੁਹਾਡੇ ਨਾਲ ਵੀ ਉਹੀ ਹਾਲ ਹੋਣ ਡਿਆ।
ਅਸੀਂ ਉਦੋਂ ਯਕੀਨ ਨਹੀਂ ਕਰਦੇ ਲਾ ਇੰਨੀਆਂ ਮੱਖੀਆਂ ਹੋ ਸਕਦੀਆਂ।
ਪਰੇ ਹੋਈ ਮਾੜਾ।
ਸੁਣੋ, ਅੱਜ ਤੇ ਕਦ ਰੱਖਤੇ ਦੁੱਧ ਕੱਢ ਕੇ
ਮੈਂ ਮਲਾਈ ਲਾ ਕੇ ਤੇ ਦੁੱਧ ਧਰਨਾ।
ਲੈ ਫੜ ਲਿਆ ਦੂੰ।
ਹੁਣ ਚਮਚਾ ਦੇ ਕੋਈ।
ਆਪਾਂ ਇੱਕ ਵਾਰੀ ਇਧਰੋਂ ਫਾਈਨਲ ਟੱਚ ਦੇ ਦਈਏ ਬਸ।
ਗਗਨ, ਮੈਂ ਚਮਚਾ ਦੇ।
ਉਹ ਚਾਹ ਦੇਸੀ ਡੱਬੇ ਰਹਿ ਗਏ ਨਹੀਂ ਹੈ ਖੰਡ ਪਾਉਣ ਨੂੰ।
ਦੇਸੀ ਡੱਬੇ ਨੇ।
ਹਾਂ, ਜੇ ਬਾਈ ਜੇ ਨੇ ਗਿਫਟ ਦੇਣਾ ਤੇ ਘੈਂਟ ਜਿਹੇ ਡੱਬਿਆਂ ਦਾ ਸੈੱਟ,
ਆਹੋ, ਕੋਈ ਨਹੀਂ, ਗਿਫਟ ਗੁਫਟ ਦਿੰਦੇ ਆਪਣੇ, ਪਰਮਾਤਮਾ ਘਰੋਂ ਦਵੇ।
ਘੈਂਟ ਜਿਹੇ ਡੱਬਿਆਂ ਦੇ ਸੈੱਟ ਦੇ ਦਿਓ।
ਜਿਉਂਦੇ ਜਾਗਦੇ ਰਹਿਣ, ਗਿਫਟ ਕੀ ਕਰਨੇ ਆਪਾਂ ਨੇ, ਕਿ ਨਹੀਂ?
ਨਹੀਂ ਗਾਇਸ, ਅਸੀਂ ਲੈਣ ਤੇ ਡੱਬੇ ਕੱਢੇ ਨਹੀਂ ਹੈਗੇ ਅਜੇ।
ਮੈਂ ਪਤਾ ਠਹਿਰ ਕੇ, ਮੈਂ ਕਿਹਾ ਜੇ ਕੱਬੜ ਵਗੈਰਾ ਬਣ ਜਾਣ ਫਿਰ ਸਾਰੇ ਤਰੀਕੇ ਨਾਲ ਲਾਵਾਂਗੇ ਆਪਾਂ।
ਹਾਂ,
ਗਗਨ, ਗੈਸ ਇੱਧਰ ਕਰ ਲੈ, ਗੈਸ ਦੀ ਪੈਪ ਥੱਲੇ ਇੱਥੇ ਲਾ।
ਆਈ ਆ ਪਾਣੀ ਕਿੱਥੋਂ ਆਇਆ ਪਿੱਛੇ?
ਪਿੱਛੇ ਉਹ ਪਾਣੀ ਤੂੰ ਉਹ ਨਹੀਂ ਕੀਤਾ।
ਮੇਰੀ ਸਲਾਹ ਮੰਨੋ, ਗੈਸ ਨੂੰ ਤਰੋ ਸ਼ੈਂਕ ਚ ਤਾਰੀ ਲਵਾ ਦਿਓ ਗੈਸ ਨੂੰ ਇੱਕ ਵਾਰੀ।
ਹੂੰ
ਆਹੋ, ਕਿਉਂ? ਬੜੀ ਸਿਆਣੀ ਗੱਲ ਕੀਤੀ ਤੂੰ ਤਾਂ। ਇੱਧਰ ਦੇਖੋ ਗਾਇਸ, ਮੈਂ ਇੱਧਰ ਸੈੱਟ ਕਰਤਾ ਵਾ ਭਾਂਡਿਆਂ ਦੇ ਸਟੈਂਡ, ਇਹਦੇ 'ਚ ਕੱਪ ਲਾਤੇ, ਉੱਧਰ ਮੈਂ ਭਾਂਡਿਆਂ ਦੇ ਸਟੈਂਡ 'ਚ ਭਾਂਡੇ ਧੋ ਕੇ ਲਾਤੇ। ਆਹ ਆਪਾਂ ਰੱਖੀ ਸਰੋਂ ਤੇਲ ਦੀ ਬੋਤਲ।
ਗਗਨ, ਹਜੇ ਸਭ ਤੋਂ ਵੱਡਾ ਗੰਦ ਬਾਹਰ ਹੈ।
ਕੋਈ ਨਹੀਂ, ਉਹ ਤਾਂ ਦੀਦੀ ਜਿੱਦਣ ਬਾਹਰੋਂ ਨਿਬੜ ਗਿਆ, ਦੋ ਮਿੰਟਾਂ 'ਚ ਹੋ ਜਾਣਾ ਸਾਰੇ ਜਣੇ ਆਪੇ। ਆਹ ਕਾਹਦਾ ਸਮਾਨ?
ਇਹ ਰੱਖਦੇ ਪਤਾ ਨਹੀਂ ਕਾਹਦਾ ਕਿਤੇ ਚਾਹੀਦਾ
ਉਹ ਚ ਡੱਬੇ 'ਚ ਰੱਖ ਦੋ, ਉਹ ਜਿਹਾ ਪਿੱਛੇ ਪਿਆ।
ਕਿਹੜੇ ਡੱਬੇ 'ਚ?
ਵਾਸ਼ਿੰਗ ਏਰੀਆ 'ਚ ਪਿਆ।
ਲੈ ਫਿਰ ਇਹਨੂੰ ਰੱਖ ਨਹੀਂ ਦਵਾਂ ਉੱਥੇ, ਇੱਥੇ ਹੀ ਉਹ ਹੋ ਜਾਣਾ।
ਹਾਏ ਮੇਰੇ ਤੇ ਲੱਕ ਦੀ ਬੱਸ ਹੋ ਗਈ ਯਾਰ।
ਬਲੈਸ ਦਿਸ ਕਿਚਨ, ਕਿੰਨਾ ਪਿਆਰਾ ਲੱਗ ਰਿਹਾ ਨਾ।
ਇਹ ਤੇ ਅਜੇ ਕੁਛ ਵੀ ਨਹੀਂ ਟੌਪ।
ਅਸੀਂ ਇੱਧਰ ਨੂੰ ਕਰੀ ਨਹੀਂ ਇਹਨਾਂ
ਮੈਂ ਤੁਹਾਨੂੰ ਟੌਪ ਸਜਾ ਕੇ ਦੱਸਾਂਗੀ ਕਿੱਦਾਂ ਸਜਾਉਣਾ, ਜੇ ਤਾਂ ਪੋਜ਼ਿਟਿਵ ਵਾਈਬਸ ਹੋਣ।
Tops,
Top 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 area, kitchen ਦਾ ਟੌਪ ਏਰੀਆ, ਟੌਪ ਏਰੀਆ ਕਹਿੰਦੇ ਹੁੰਦੇ ਕਿਚਨ ਦਾ ਨਾ, ਨੂੰ ਟੌਪ ਏਰੀਆ ਕਹਿੰਦੇ।
ਅੱਛਾ ਅੱਛਾ, ਹਮ ਨੀਚੇ ਵੀ ਦੇਖ ਸਕਦੇ ਹੋ।
ਮੇਰੇ ਹੁਣ ਲੱਤਾਂ ਜਵਾਬ ਦੇਈ ਜਾ ਰਹੀਆਂ ਨੇ।
ਆਹ ਨੀ ਮੈਨੂੰ ਵਧੀਆ ਲੱਗਣ, ਆਹ ਨੀ ਮੈਨੂੰ ਵਧੀਆ ਲੱਗਣ ਦੇ ਖੰਡ ਵਾਲੇ ਤੇ ਪੱਤੀ ਵਾਲੇ ਡੱਬੇ ਪਏ।
ਕੋਈ ਨਾ, ਲਿਆਵਾਂਗੇ ਯਾਰ। ਤੂੰ ਮੈਨੂੰ ਗੈਸ ਇੱਧਰ ਕਰਾ, ਗੈਸ ਇੱਧਰ ਕਰਾ।
ਹੈਂ,
ਇਹਦੇ ਚ ਪੈਪ ਲਾਓ ਗੈਸ ਦੀ।
ਫੇਰ ਇਹਦੇ ਚ ਲਾ ਕੇ ਤੇ ਫੇਰ
ਆ ਥੱਲੇ ਦੇ ਪੈਪ, ਥੱਲੋਂ ਪੈਪ ਲਾ ਦਿਓ ਬਸ। ਸਿਲੰਡਰ ਇੱਧਰ ਕਰਾਓ।
ਆ ਦੁੱਧ ਚੁੱਕਾਂ ਇੱਥੋਂ।
ਪਾਪਾ ਆ ਗਏ ਕਿ? ਪਾਪਾ ਆ ਗਏ ਈਓ।
ਆ ਗਏ ਪਾਪਾ?
ਪਾਪਾ ਨੂੰ ਕਹਿ ਹਲੇ ਛੱਡ ਦੋ, ਕਹਿ ਬਾਹਰ ਹੀ ਰਹਿਣ ਦੋ।
ਨਾਟ ਗਿਆਰਾਂ।
ਆਹ
ਪਾਪਾ ਹਲੇ ਗੱਡੀ ਬਾਹਰ ਹੀ ਰਹਿਣ ਦੋ, ਕਹਿ ਦੇ ਪਾਪਾ ਨੂੰ।
ਪਾਪਾ, ਗੱਡੀ ਬਾਹਰ ਰਹਿਣ ਦੋ।
ਤੇ ਆ ਦੇਖੋ ਗਾਇਸ, ਆਪਾਂ ਨੇ ਮਤਲਬ ਕਿ ਉੱਤੇ ਜਿਹੜੇ ਇੰਗਲੈਂਡ ਵਾਲੇ ਡਿਜ਼ਾਈਨ ਸੀਗੇ ਲੈਂਪਸ ਦੇ, ਉਹ ਵੀ ਲਗਵਾ ਲਏ। ਬਾਹਰ ਹੀ ਰਹਿਣ ਦੋ। ਠੀਕ ਹੈ, ਦੱਸਿਓ ਕਮੈਂਟ ਕਰਕੇ ਕਿਵੇਂ ਦੇ ਲੱਗ ਰਹੇ ਨੇ। ਮੈਂ ਬਾਹਰੋਂ ਦਿਖਾਉਂਦੀ ਹਾਂ ਸਾਰਾ ਟੋਟਲ।
ਕਲੰ ਪਾਪਾ ਪਾਪਾ।
ਉਹ ਕਿੱਥੇ?
ਅਰੇ ਵਾਹ, ਲੈਂਪ ਲੱਗ ਗਏ ਹੈ।
ਦੇਖੋ।
ਸਹੀ ਹੈ।
ਸੋਹਣੇ ਲੱਗ ਰਹੇ ਨੇ ਨਾ? ਬਾਕੀ ਹਲੇ ਉਧਰ ਵੀ ਲਾਈਟਾਂ ਲੱਗਣੀਆਂ ਨੇ ਆਹੀ ਵਾਲੀਆਂ ਸੇਮ। ਆਹ ਕਿੰਨੇ ਕੀਤਾ ਸਪਰੇ? ਦੇਖੀ ਫਤਿਹ, ਹਨਾ?
ਮੈਨੂੰ ਪਹਿਲਾਂ ਲੱਗਿਆ ਬਲੈਕ ਹੈ।
ਨਹੀਂ, ਉਹ ਬਲੂ ਜਿਹਾ ਹੈ, ਉਹਦਾ ਹੈ ਸੱਚ ਪੇਂਟ ਦਾ, ਜਿਹੜਾ ਜਾਲੀਆਂ ਨੂੰ ਪੇਂਟ ਕੀਤਾ। ਆਹ ਦੇਖੋ ਆਹ।
ਆ ਫੜੀ ਪੁੱਤ, ਇੱਥੇ ਫੜੋ।
ਪੱਖਾ।
ਇੱਕ ਆ ਵੀ ਲੈ ਕੇ ਜਾਈ।
ਇਹ ਤਾਂ ਹਲਕਾ ਜਿਹਾ ਉਹ।
ਫਤਿਹ ਪੁੱਤ,
ਪਤਾ ਹੈ, ਸਮਾਨ ਲੈ ਕੇ ਜਾ।
ਆ ਲੈ ਕੇ ਜਾ। This is for you.
ਮੈਂ
ਇੱਕ और ਪੰਖਾ।
एक और पंखा ये ड्राइंग रूम के लिए है।
ਆ ਹੋਰ ਲੈ ਕੇ ਰਾਜੇ ਨੇ।
ਨਾ ਨਾ, ਉਹੀ ਨੇ।
ਤੇ ਉਹ ਇੱਕ ਮੇਰਾ ਸਟਾਰਟ ਜੀ।
ਇਹ ਉਧਰ ਪੇਂਟ ਕਰਨਾ ਸੀ ਨਾ ਕੰਧ ਤੇ।
ਅੱਛਾ।
ਪਹਿਲਾਂ ਕੰਧ ਨਾਲ ਲੱਗੇ ਹੋਏ ਸੀ।
ਠੀਕ ਹੈ। ਨਹੀਂ ਫਿਰ ਆਣਾ ਆਣਾ ਕੰਮ ਪਾਣੀ।
ਦਮਾ ਗੱਦੇ ਦੀ ਗਰੰਟੀ ਹੈ।
ਕਿਵੇਂ?
ਹੋਰ ਮੈਂ ਖਾਣਾ ਮਾਰ ਮਾਰ ਗੰਮ ਪਾਣੀ ਗੰਮੂ ਮਾਮੂ ਅੰਦਰ ਹੀ ਗੰਮੂ ਮਾਮੂ ਆ ਕੀ ਲੱਗਿਆ ਭਾਜੀ?
अब कितनों में लग रही है?
ਬਹੁਤ ਸੋਹਣੀ ਲੱਗ ਰਹੀ ਹੈ।
इधर करके वार्म लाइट।
ਵਾਰਮਲੇਟ ਹੋ ਗਈ ਇਧਰ।
ਆਮਲੇਟ ਕਰਕੇ ਤੇ ਆਹ ਪਾ ਕੇ ਨਹੀਂ ਗਏ ਹੈਗੇ ਪਲੇਟਾਂ।
ਕੀ? ਕਿਹੜੀ ਪਲੇਟਾਂ?
ਪਲੇਟਾਂ ਆਹ।
ਇਹਦਾ ਆਪੇ ਪਾ ਦਾਂਗੇ। ਆ ਜਾਣਗੇ, ਕੋਈ ਗੱਲ ਨਹੀਂ।
ਅਰੇ ਬਟਨਾਂ ਦੀਆਂ ਆਹ ਵਾਲੀਆਂ ਅੰਦਰ।
ਆਹ ਕਹਿ ਰਹੇ ਇਹ ਪਾ ਦੇਣਾ, ਮੈਂ ਪਾ ਦੇਣਾ ਇਹਦਾ।
ਆ ਅੱਧਿਆਂ ਦੀ ਪਾ ਗਏ, ਇਹ ਇੱਥੇ ਪਾ ਗਏ।
ਆਹ ਉਹ ਵੀ ਪਈਆਂ ਨੇ, ਆਹ ਵੀ ਪਈਆਂ ਨੇ, ਸਾਰੀਆਂ ਪਈਆਂ ਨੇ।
ਪਾ ਦਿੰਦੇ ਆ।
ਭੁੱਲ ਗਏ ਹੋਣੇ ਨੇ। ਸਵੇਰੇ ਆਉਣਾ ਉਹਨਾਂ ਨੇ, ਸਵੇਰੇ ਆਉਣਾ, ਸਵੇਰੇ ਬਹੁਤ ਕੰਮ ਆ, ਪੱਖੇ ਰਹਿ ਗਏ ਨੇ।
ਆਹ ਕਰਤੀ ਕੀ ਹੈ?
ਫਤਿਹ ਕਹਿੰਦਾ ਕੀ ਫਾਇਦਾ ਹੋਇਆ ਪੱਖੇ ਤੇ ਲਾਏ।
ਦੋ ਦੇ ਦੋ ਨਾ।
ਹੂੰ ਡੱਬਾ ਨਹੀਂ ਮਿਲਣ ਲੱਗਾ ਤੈਨੂੰ।
ਇਹ ਹੋਈ।
ਹੂੰ।
ਮੈਂ ਬਾਥਰੂਮ ਜਾਣਾ, bathroom ਧੋ ਕੇ ਖੜੀ ਹਾਂ।
That's not fair.
ਦੇ।
ਮੈਂ ਕਿਹਾ ਜਿਹੜਾ ਪਾਣੀ ਜਿਹੜਾ ਵਗਦਾ ਸੀ ਹੋ ਗਿਆ ਸੈੱਟ?
ਹਾਂ ਹਾਂ, ਕਰਦੇ ਨਾ ਉਹਨੇ ਨਵੀਂ ਪਾਤੀ ਨਿੱਪਲ, ਹੁਣ ਕੀ ਕਰ ਰਹੇ ਹਨ? ਕੀ ਕਹਿ ਰਹੇ ਹੁੰਦੇ? ਮੈਂ ਪਾਪਾ ਨੂੰ ਮੈਂ ਕੀ ਕਿਹਾ ਸੀ?
ਨੋਜ਼ਲ।
ਨੋਜ਼ਲ ਪਾਤੀ, ਨੋਜ਼ਲ।
ਨੋਜੀ ਪਾਤੀ, ਨੋਜੀ।
ਨੋਜੀ ਪਾਤੀ। ਨੋਜੀ
ਤੇ ਮੈਂ ਉਧਰ ਭਾਂਡੇ ਮਾਂਜ ਗਈ ਤਾਂ ਹੀ ਤੇ ਕਹਿੰਦੀ ਵੀ ਨਵੀਂ ਥਾਂ ਤੇ ਜੌਬ ਮਿਲ ਗਈ ਹੁਣ। ਡਬਲ ਡਬਲ ਸ਼ਿਫਟਾਂ ਲਾ ਕੇ ਮੈਂ ਅਮੀਰ ਹੋ ਜਾਣਾ ਤੇ ਡਬਲ ਮੰਜ਼ਲੀ ਕੋਠੀ ਪਾ ਦੇਣੀ ਮੈਂ। ਚੱਲ ਬਸ ਭਾਂਡੇ ਤਾਂ ਮੁੱਕ ਗਏ ਨੇ। ਮੈਂ ਤੈਨੂੰ
ਟੂਟੀਆਂ ਠੀਕ ਨੇ ਮਾਸੀ ਇਹ?
ਹੈ?
ਟੂਟੀਆਂ ਕਿਵੇਂ ਕਾਮਯਾਬ ਨੇ ਭਾਂਡੇ ਧੋਣ ਚ ਕਿ ਨਹੀਂ?
ਕੰਮ ਤੇਰੇ ਸਾਹਮਣੇ ਹੁਣ ਇੰਨੇ ਭਾਂਡੇ ਧੋਤੇ ਹੀ ਨੇ।
ਆਹੋ, ਇਹ ਵੀ ਹੈ ਚਲੋ।
ਜਾ ਦਮੂ।
ਬਟ ਹੁੰਦਾ ਨਾ ਕਿ ਸਲੋ ਚੱਲ ਰਹੀ ਹੈ।
ਹਾਂ, ਇਹ ਤਾਂ ਥੋੜਾ ਜਿਹਾ ਲੱਗਦਾ ਕਦੀ ਕਦੀ, ਐ ਲੱਗਦਾ ਵੀ ਇਹ ਫੁਹਾਰਾ ਤੇਜ਼ ਜਿਹਾ ਚੱਲੇ।
ਹੂੰ ਦੂਸਰਾ ਉਹ ਚਲਾ ਲਓ ਨਾ ਮੋਡ ਜਿਹੜਾ ਉਹ ਸਿੰਪਲ ਵਾਲਾ।
ਸਿੰਪਲ ਵਾਲੇ ਤਾਂ ਜਮਾ ਹੀ ਉਹ ਆ।
ਇਹ ਜ਼ਿਆਦਾ ਤੇਜ਼ ਹੋ ਗਿਆ ਨਾ।
ਹੁੰਦਾ ਹੀ ਇਹਦੇ ਤੇਜ਼।
ਹਾਂ, ਹੁੰਦਾ ਵਾ, ਪਤਾ ਨਹੀਂ ਹੀ।
ਜਮੂ ਇੱਥੋਂ ਲੂਜ਼ ਜਿਹਾ ਮੈਨੂੰ ਲੱਗਦਾ।
ਇਹਦਾ ਕੰਮ ਦਾ। ਲੈ ਬੱਬੇ, ਭਾਂਡੇ ਮਾਂਜਤੇ ਮੈਂ।
ਬੰਦ ਕਰਿਓ।
ਅੱਜ ਸੋਣਾ ਨਹੀਂ ਤੁਸੀਂ ਇੱਧਰ ਸਾਰਿਆਂ ਨੇ?
ਬਾਹਰੇ ਤੁਰ ਕੇ ਮੈਨੂੰ ਯਾਦ ਕਰ ਲਿਆ ਕਰਿਓ ਕਦੇ।
ਠੀਕ ਹੈ,
ਮੈਂ ਕਹਿੰਦੀ ਵੀ ਕਿੱਥੇ ਪੁੱਤ ਗੱਦੇ ਲਿਆਵਾਂਗੇ ਆਪਾਂ, ਉਹ ਬਾਰਾਂ ਇੱਕ ਵਜੇ ਤੱਕ ਬੈਠੇ ਰਵਾਂਗੇ, ਜਾਗਦੇ ਰਹਿੰਦੇ ਆ।
ਚਲ ਠੀਕ ਹੈ।
ਵੀ ਗੱਲਾਂ ਮਾਰ ਕੇ ਫਿਰ ਉੱਧਰ ਜਾ ਕੇ ਪੈ ਜਾਵਾਂਗੇ।
ਆਹੋ,
ਆ ਰੱਸੀ ਲਾ ਲੈਂਦੀ ਮੈਂ ਇਹਦੀ
ਪੁੱਤ ਆਹ ਕੱਪੜਾ ਨਾ ਮੇਰੀ ਸਲਾਹ ਹੁਣੇ ਹੀ ਇਹਨੂੰ ਬਾਹਰੇ ਸੁੱਕਣੇ ਪਾਇਆ, ਇੱਥੇ ਨਾ ਰੱਖੇ।
ਸਾਈਡ ਤੇ ਰੱਖ ਦੋ ਪਾਣੀ ਹੈ।
ਅਜੇ ਤਾਂ ਮੈਂ ਇੱਥੇ ਸੁੱਕਣੇ ਵੀ ਪਾ ਦੇਣੀ ਆ, ਬਾਅਦ ਚ ਇਹਨੂੰ ਪਾ ਹੀ ਦੇਣੀ।
ਐਵਰੀਥਿੰਗ is okay ਨਾ?
ਹੂੰ।
ਐਗਜ਼ੌਸਟ ਫੈਨ ਚੱਲ ਪਏ?
ਅਗਲਾ ਸੂਪ ਬਣਾ ਨੀਤ ਨੂੰ ਲੰਘਿਆ ਨਾ ਉਹਨੂੰ ਲੰਘਿਆ, ਉੱਥੇ ਹੀ ਪਏ ਨੇ ਕੋਲੇ ਦੋਨੇ ਸੂਪ ਦੇ ਦੋਨੇ।
ਐਗਜ਼ੌਸਟਰ ਮੇਰੇ ਵਾਲਾ ਤਾਂ ਚੱਲ ਪਿਆ।
ਬਣਵਾ ਕੇ ਮੈਂ ਨੱਕ 'ਚ ਗੂਠਾ ਦੇ ਕੇ ਬਣਵਾ ਕੇ ਆਇਆ।
ਉਹ ਕਹਿੰਦਾ ਮੈਂ ਪੀ ਆ, ਕਹਿੰਦਾ।
ਗਰਮ ਪਾਣੀ ਆ ਰਿਹਾ?
ਆਓ ਆਓ, ਮੇਰਾ ਕੋਲਾ ਭਰਿਆ ਪਿਆ।
ਹਾਂ ਹਾਂ ਉਧਰ ਕੋ ਘੁਮਾਏ।
ਜਿੱਧਰ ਰੈੱਡ ਨਿਸ਼ਾਨ ਹੈ ਨਾ, ਉਧਰ ਗਰਮ ਪਾਣੀ ਹੈ।
ਇੱਕੋ ਵਾਰੀ ਆਉਣ ਲੱਗੇ ਨਾ ਧਿਆਨ ਨਾਲ। ਲੈ ਤੁਹਾਨੂੰ ਭਾਂਡੇ ਤਾਂ ਹੈ ਨਹੀਂ ਮਾਂਜਣ ਨੂੰ ਹੋਰ।
ਦੋਨਾਂ 'ਚ ਹੀ ਆ ਰਿਹਾ ਨਾ?
ਇੱਕ ਲਾਈਟ ਵਾਈਟ,
ਹਾਂ
ਦੋਨਾਂ 'ਚ ਹੀ ਆ ਰਿਹਾ, ਦੋਨਾਂ 'ਚ ਹੀ ਆ ਰਿਹਾ।
ਇੱਕ ਲਾਈਟ ਵਾਈਟ ਪਾਇਆ ਦਾ ਵਿੱਚ ਇਹਦੇ ਚ।
ਚਲੋ ਤੇ
ਕਿਹਦੇ
ਕਿਚ?
ਇਹ ਚ
ਨਹੀਂ ਨਹੀਂ,
ਵਾਈਟ ਤਾਂ ਹੈਗੇ ਨੇ ਕੁਲਵਿੰਦਰ।
ਆਹ ਤਾਂ ਘੱਟ ਰਿਹਾ ਫਿਰ, ਇਹ ਹੀ ਲਿਆਉਣਾ ਸੀਗਾ।
ਕੀ?
ਮੈਂ ਤੁਹਾਨੂੰ ਕਹਿੰਦਾ ਲੌਬੀ ਚ ਵੀ, ਲੌਬੀ 'ਚ ਲੱਗਿਆ ਹੋਇਆ।
ਉਹ ਕਹਿੰਦੇ ਅਸੀਂ ਡਰਾਇੰਗ ਰੂਮ ਵਾਲਾ ਲਾ ਕੇ ਲੌਬੀ ਚ ਲਾਣਾ, ਡਰਾਇੰਗ ਰੂਮ ਫੈਂਸੀ ਲਾਉਣਾ।
ਠੀਕ ਹੈ।
ਉਹ ਇੱਥੇ ਲੱਗ ਜਾਣਾ ਬਸ।
ਫੈਂਸੀ ਕਿੱਥੇ ਹੈ?
ਆ ਵੀ ਹੈ, ਦੇਖ ਫੈਂਸੀ ਆਇਆ, ਦੇਖ ਤਾਂ ਸਹੀ।
ਇਹ ਕੀ ਭਾਜੀ, ਫਤਿਹ
ਇਹ ਫੈਂਸੀ ਹੈ।
ਹਾਂ, ਆ ਦੇਖ ਪਲੇਨ ਹੈ।
ਕਹਿੰਦਾ ਸੋਨੂੰ ਮੰਮਾ ਪੈਸਾ ਤੇ ਇੰਨਾ ਘਰੇ ਲਾ ਲਿਆ ਪਰ ਕੋਈ ਫਾਇਦਾ ਨਹੀਂ, ਪੱਖੇ ਤੇ ਦੇਸੀ ਲਾਈ ਕਹਿੰਦਾ।
ਹਾਂ, ਕਹਿੰਦਾ ਪੱਖੇ ਤੇ ਦੇਸੀ ਲਾਤੇ। ਮੈਂ ਕਿਹਾ ਉਹ ਕਹਿੰਦੇ ਭਾਈ ਸਫਾਈ ਕਰਨੀ ਬਹੁਤ ਔਖੀ ਡਿਜ਼ਾਈਨ ਵਾਲੇ ਪੱਖਿਆਂ ਦੀ।
ਨਹੀਂ, ਗੱਲ ਵੀ ਸਹੀ, ਜਿਨ੍ਹਾਂ ਨਾਲ ਉਹ ਲੱਟ ਲੁੱਟ ਜੇ ਲਟਕੇ ਹੁੰਦੇ, ਸਾਫ਼ ਕਿਹਨੇ ਕਰਨੇ ਨੇ ਉਹ?
ਹਾਂ,
ਬੰਦਾ ਇੱਥੋਂ ਖੜ ਕੇ ਪੈਪ
ਹੋਰ ਸਫਾਈ ਕਰਨੀ ਬਹੁਤ।
ਆਪਣੇ ਕਿਤੇ ਬਾਹਰ ਚ ਮੁੱਕ ਸਾਫ਼ ਹੁੰਦੇ ਨੇ।
ਮਾਰਦੇ, ਪ੍ਰੈਸ਼ਰ ਨਾਲ ਹੋ ਗਏ ਸਾਫ।
ਕਹਿੰਦੇ ਉਹ ਚੀਜ਼ ਛੇਤੀ ਖਰਾਬ ਹੋ ਜਾਂਦੀ, ਬਾਰ-ਬਾਰ ਸਫਾਈ ਕਰਾਂਗੇ, ਨਾਲੇ ਉਹਨਾਂ ਦੇ ਵਿੱਚ ਫਸ ਜਾਂਦਾ।
ਹਾਂ,
ਇਹਦਾ ਪਾਣੀ ਆਇਆ ਗਰਮ?
ਹੂੰ, ਨਾ ਆਪਣੇ ਵਾਲਾ ਗੀਜ਼ਰ ਚੱਲਿਆ ਨਹੀਂ ਹੋਇਆ ਨਾ, ਵਾਸ਼ਰੂਮ ਚ ਵੀ ਨਹੀਂ ਆ ਰਿਹਾ ਗਰਮ
ਕਿੱਧਰ
ਅਰੇ ਨਹੀਂ, ਇੱਧਰ
ਪਾਣੀ। ਇੱਧਰ ਨਹੀਂ ਆਇਆ।
ਫੋਟੋ ਲਾਤੀ ਕਿ ਅੜਾ
ਇੱਧਰ ਇਹਦੇ ਨਾਲ ਹੈ।
ਅੱਛਾ, ਇਹਦੇ
ਰੱਖੀ?
ਪਾਣੀ
ਐ ਨੀ ਨਹੀਂ ਪੂਰੀ
ਨਾਲ ਹੈ।
ਬੱਚੇ ਦੇਖੋ ਭਾਈ, ਤੁਸੀਂ ਲੱਤ ਦੀ ਤਾਂ ਨਹੀਂ, ਮੈਂ ਕਿਹਾ ਕਿਤੇ ਟਰੱਕ ਟਰੁੱਕ ਲੰਘਿਆ ਤੇ।
ਫਿੱਟ ਨਾ, ਮੈਂ ਅੜਦੀ ਲੱਥਦੀ ਨਹੀਂ, ਦੇਖ ਤਾਂ ਹਿਲਦੀ ਵੀ
ਚਲੋ ਕੋਈ ਨਾ, ਜਦੋਂ ਨਹੀਂ ਇਹ ਦੋ।
ਆ ਗਿਆ
ਨਾ, ਹਿਲਦੀ ਵੀ ਨਹੀਂ, ਦੇਖ ਲੈ
ਔਰ ਮੈਨੂੰ ਤੇ ਆਪ ਇਹ ਡਰ ਲੱਗ ਰਿਹਾ,
ਦਮੂ, ਆ ਗਿਆ ਗਰਮ ਪਾਣੀ।
ਆ ਗਿਆ
ਪਾ ਤਾਂ ਦਿੱਤੀ ਹੈ।
ਆ ਉਧਰ ਦਾ ਲਾਈਟ ਤੇ ਜਾ ਕੇ ਲੈ ਕੇ ਜਾ।
ਵਾਸ਼ਰੂਮ ਚ। ਅੱਛਾ, ਉਹ ਫਿਰ ਉਹ ਦੂਜੇ ਗੀਜ਼ਰ ਨਾਲ ਕਨੈਕਟ ਹੈ ਨਾ।
ਇਹ ਇਹਦੇ ਨਾਲ ਕਨੈਕਟ ਹੈ ਇਹ।
ਹੂੰ।
ਮੈਂ ਫਿਰ ਭੁੱਲ ਗਈ।
ਇੱਧਰ ਵੀ ਆ ਗਿਆ ਗਰਮ ਪਾਣੀ।
ਆ ਗਿਆ, ਬਸ ਠੀਕ ਆ।
ਹਾਂ, ਉਹ ਉਹ ਸਵੇਰੇ ਨਿਆਣਿਆਂ ਨੂੰ ਮੈਂ ਟੱਬ 'ਚ ਗਰਮ ਕਰਕੇ ਦਿੱਤਾ ਨਹਾਉਣ ਮਹਾ।
ਕੀ ਰਹਿ ਗਿਆ ਹੋਰ ਹੁਣ?
ਸਹੀ ਹੈ ਫਤਿਹ।
ਬਸ
अब से तुम यहीं तैयार होके जाया करोगे,
ਹੋਰ ਇੱਥੋਂ ਹੀ
ਨਹੀਂ।
ठीक है?
ਤਿਆਰ ਹੋ ਕੇ ਜਾਇਆ ਕਰਨਗੇ, ਹੋਰ ਕਿੱਥੇ ਜਾਣਾ ਇਹਨਾਂ ਨੇ?
ਨਹੀਂ,
स्कूल आपका वहां पड़ जाया करेगा।
ਇੱਥੋਂ ਹੀ ਤਿਆਰ ਹੋ ਜਾਣਾ ਇਹਨਾਂ ਨੇ।
ਆ ਕੀ ਉਹ ਨਵੀਂ ਚੀਜ਼ ਆਈ ਪੱਪੇ ਉਹਨਾਂ ਦੇ ਘਰੇ।
ਅਵਤਾਰ ਆ ਵੀ ਫਿੱਟ ਕਰ ਦੇ ਯਾਰ, ਕੁਲਵਿੰਦਰ ਆ ਕਰ ਦੇ।
ਨਵੀਂ ਚੀਜ਼ ਹੈ।
ਫਤਿਹ ਆਇਆ ਕਾਹਤੋਂ ਕੰਨੋਂ ਨਾ ਕੱਢ ਉੱਤੇ ਪਾ ਦੇ ਵਿੱਚ, ਖਰਾਬ ਨਾ ਕਰਦੀ
ਇਹ ਪੁੱਤ ਉਹ ਹੈ,
ਦੋ ਪੈਪਾਂ ਲੱਗਣਗੀਆਂ।
ਫਤਿਹ।
ਆ ਸਟੈਪ ਪਿਆ ਉਹ ਦੂਜਾ ਕਟਿੰਗ ਕਰਕੇ ਲਾਓ।
ਲਾਈਟਿੰਗ ਦਾ, ਲਾਈਟਿੰਗ ਦਾ।
ਆਹੋ ਭਾਜੀ, ਇਹ ਸਿਲੰਡਰ ਦਾ ਜੁਗਾੜ ਕਰ ਦੋ।
ਕਰਦੇ ਕਰਦੇ ਮੈਂ ਇੱਕ ਕੰਮ ਕਰਨਾ ਥੋੜਾ ਜਿਹਾ ਆਪਣਾ।
ਆਹ ਕਰ ਲਓ।
ਭਾਜੀ ਵੈਸੇ ਨਾ ਆਪਾਂ ਮੈਂ ਕਹਿਣ ਦੀ ਗੱਲ ਸਹੀ ਦਮਨ ਜੀ, ਥੱਲੇ ਇਦਾਂ ਹੀ ਲਵਾ ਲਓ ਦਰਵਾਜ਼ੇ।
ਸਿਲੰਡਰ ਦਾ ਵੀ ਹੁਣ ਸਾਰਾ ਕੰਮ ਹੋ ਗਿਆ।
ਹੋਰ
ਆਹ ਪੈਪ ਰਹਿ ਗਈ ਲਵਾਉਣ ਵਾਲੀ, ਲਿਆਉਣ ਵਾਲੀ।
ਮੈਂ ਕਹਿੰਦੀ ਆ ਤੁਹਾਨੂੰ ਭਾਵੇਂ ਸਾਲ ਇਦਾਂ ਰਮਾ ਨਾ ਨਿਕਲ ਜੇ ਬਿਨਾਂ ਦਰਵਾਜ਼ਿਆਂ ਤੋਂ।
ਪਈ ਪੈਪ ਸਾਡੇ ਕੋਲ ਪਈਆਂ ਪਈਆਂ ਪੈਪਾਂ ਬਹੁਤ।
ਇੱਕ ਪੈਪ ਇਹਦੇ ਲਾ ਲਓ, ਇਹਨੂੰ ਇਹ ਲਾ ਲਓ।
ਉਹੀ ਤਾਂ ਗੱਲ ਹੈ।
ਹਾਂ, ਬਸ ਆਹ ਥੱਲੇ ਫਸਾ ਦੋ।
ਮੈਂ ਕੀ ਕਹਿ ਰਹੀ ਆ
ਥੱਲੇ ਇੱਕ ਇਹਦੇ ਨਾਲ, ਇਹਦੇ ਵਾਲੇ ਪੈਪ ਇਹਦੇ ਨਾਲ ਪਾ ਲਓ ਦੁਬਾਰਾ।
ਹਾਂ, ਬਸ ਇੱਧਰ ਹੀ ਉਹ ਪੈਪ।
ਹੈ ਭਾਜੀ?
ਪੈਪ ਵਿੱਚ ਫਸ
ਮੈਂ ਕਿਹਾ ਥੱਲੇ ਉਹ ਇਦਾਂ ਹੀ ਲਵਾ ਦੋ, ਭਾਵੇਂ ਇੱਕ ਸਾਲ ਬਿਨਾਂ ਦਰਵਾਜ਼ਿਆਂ ਤੋਂ ਕੱਢ ਲਓ, ਕੋਈ ਚੱਕਰ ਹੀ ਨਹੀਂ।
ਨਹੀਂ ਗਗਨ, ਕੋਈ ਨਾ, ਥੋੜਾ ਥੋੜਾ ਉਹ ਫਿਰ ਖਰਚਾ ਡਬਲ ਹੋਣਾ ਯਾਰ। ਫਿਰ ਆਹ ਲਵਾਵਾਂਗੇ, ਫਿਰ ਉਹ ਲਵਾਵਾਂਗੇ, ਹੋਰ ਡੇਢ ਲੱਖ ਰੁਪਏ ਦਾ ਖਰਚਾ ਦੱਸਿਆ, ਖਰਾਬ ਹੋਣਾ ਪਾ ਕਿਸੇ ਲੇਖੇ ਨੀ ਲੱਗਣਾ।
ਉਹ ਪੱਟ ਕੇ ਫਿਰ ਦੁਬਾਰਾ ਉਹ ਨਹੀਂ ਨਾ ਉਹ ਖਰਾਬ ਹੋ ਜੂਗਾ ਉਹ।
ਅੱਗੇ ਉਹ ਕਹਿ ਰਿਹਾ ਤੁਸੀਂ ਆਹ ਕੰਮ ਗਲਤ ਕੀਤਾ, ਰਸੋਈ ਨਾ ਕਰਾਉਣਾ ਸੀ ਸਾਰਾ। ਕਹਿੰਦਾ ਤੁਹਾਡੇ ਵਧਿਆ ਘਟਿਆ ਸੀ, ਆਹ ਕੰਮ ਹੋ ਜਾਣੇ ਹਨ ਸਾਰੇ।
ਉਹ ਕਹਿੰਦਾ ਕਹਿੰਦਾ ਇਹ ਭਾਂਡੇ ਮਾਂਜਣ ਵੇਲੇ ਨਾ, ਕਹਿੰਦਾ।
ਚੱਲ ਕੋਈ ਨੀ।
ਗੀਜ਼ਰ ਨੂੰ ਸਿਰਫ ਉਦੋਂ ਹੀ ਚਲਾਉਣਾ ਜਦੋਂ ਤੁਸੀਂ ਭਾਂਡੇ ਮਾਂਜ ਰਹੇ ਹੋ।
ਆਹੋ, ਇਹ ਬਹੁਤ ਉਸੇ ਟਾਈਮ ਹੀ ਗਰਮ ਹੁੰਦਾ ਆਪਣਾ ਉਧਰਲਾ ਵੀ।
ਇਹ ਤਾਂ ਨਾਲ ਦੀ ਨਾਲ ਉਧਰ ਵੀ ਤਾਂ ਐਂ ਹੁੰਦਾ, ਨਾਲ ਦੀ ਨਾਲ ਗਰਮ ਹੋ ਜਾਂਦਾ।
ਮਤਲਬ ਇਹਨੂੰ ਬਾਹਲਾ ਉਹ ਚੀਜ਼ ਕਰਨ ਦੀ ਲੋੜ ਨਹੀਂ ਵੀ ਤੁਸੀਂ ਕਹੋ ਕਿ ਐਂ ਕਰ ਲਓ, ਰੱਖ ਲਓ।
ਨਹੀਂ, ਗਰਮ ਕਰਕੇ ਛੱਡ ਦੋ। ਮੱਖੀਆਂ ਦੇ ਫੇਰ ਜਿੰਦਾ ਹੋਈ ਜਾ ਰਹੀਆਂ।
ਮੱਖੀਆਂ ਬੇਹੋਸ਼ ਹੋ ਕੇ ਢੇਰੀ ਜਾਂਦੀਆਂ ਨੇ, ਫੇਰ ਜਿੰਦਾ ਹੋ ਜਾਂਦੀਆਂ।
ਫੋਨ ਮੇਰਾ ਕਿੱਥੇ ਹੈ?
ਅੰਡਰਗਰਾਉਂਡ
ਦੇਖ ਲੈ
ਅਸੀਂ ਵੀ ਪਵਾ ਦਿੰਦੇ ਅੰਡਰਗਰਾਉਂਡ। ਸਾਡੇ ਵੀ ਤਾਂ ਪੈਪ ਅੰਡਰਗਰਾਉਂਡ ਹੀ ਜਾਂਦੇ।
ਇਹ ਸਾਰਾ ਸਾਫ਼ ਹੋ ਜਾਊਗਾ ਕੁੱਟ ਕੇ ਫਿਰ। ਹਾਂ ਹਾਂ, ਫਿਰ ਫਿਰ
ਤੂੰ ਪਰੇ ਹੋ ਜਾ, ਮੈਂ ਆਰਾਮ ਨਾਲ
ਦਮੂ,
ਵੀਡੀਓ ਤਾਂ ਬਣਾਉਣੀ ਹੈ ਹੁਣ।
ਮੈਂ ਕਿਹਾ ਸਾਡੇ ਵੀ ਪੈਪ ਅੰਡਰਗਰਾਉਂਡ ਜਾਂਦੇ, ਬਸ ਬਾਹਰ ਜਾ ਕੇ ਓਪਨ ਸਿਸਟਮ ਹੋ ਜਾਂਦਾ ਫਿਰ।
ਦੇਖ ਮੰਮੀ, ਸਾਰੇ ਬਣੇ ਸਾਫ
ਆਹੋ।
ਆ ਜਾਓ। ਬ- ਉਹ ਬਬਲੂ ਕਹਿ ਗਿਆ, ਕਹਿੰਦਾ ਪਾਣੀ ਸ- ਡੇਗ ਦੋ ਸਰਫ ਤੇ, ਸੈਲਫ ਤੇ, ਥੱਲੇ ਨਹੀਂ ਡਿੱਗੂਗਾ ਕਹਿੰਦਾ।
ਆਹ ਤੇ ਗੱਲ ਵੀ ਸਹੀ, ਪਾਣੀ ਦੇ ਥੱਲੇ ਨਹੀਂ ਆਇਆ।
ਕਹਿੰਦਾ ਥੱਲੇ ਨਹੀਂ ਪਾਣੀ ਆਊਗਾ ਕਹਿੰਦਾ।
ਦੇ ਲੈ, ਇੰਨਾ ਸੋਹਣਾ ਕੰਮ ਕੀਤਾ ਨਾ ਉਹਨਾਂ ਨੇ, ਜਿੰਨਾ ਕਹਦੇ।
ਪਤਾ ਨਹੀਂ ਕਿੱਥੇ ਨਹੀਂ ਆ ਰਿਹਾ।
ਆ ਪਾਣੀ ਖੜਾ ਏ ਸੈਲਫ ਤੇ,
ਉਹ ਐ ਤੂੰ ਖਿੱਚ ਰਿਹਾ, ਖਿੱਚਿਆ ਤੇ ਆਉਣਾ ਹੀ।
ਹੁਣ ਖਿੱਚਿਆ ਤੇ ਪਤਾ ਆਏਗਾ ਹੀ। ਓਏ ਨਾ, ਥੱਲੇ ਚਿੱਕੜ ਹੋਣਾ ਏ।
ਘਰੇ ਪਏ ਨੇ ਬਾਹਰ ਮੰਜੇ ਤੇ।
ਕੱਟਣੇ ਨੇ ਯਾਰ।
ਇੱਥੇ ਸਾਨੂੰ ਆਹੀ ਰੱਖਣਾ ਸੀ ਸਾਰਾ। ਹਾਂ, ਇਹਨਾਂ ਦੇ ਰਿਲੇਟਡ ਹੀ ਸਮਾਨ।
ਬਸ ਇਹਨਾਂ ਦੇ ਸਮੇਟ।
ਕਿਤੇ ਤੇ ਬਾਅਦ ਚ ਪਤਾ ਲੱਗੇ ਥੱਲੋਂ ਖੋਲਿਆ ਤੇ ਰਾਸ਼ਨ ਨਿਕਲਦਾ।
ਨਹੀਂ ਨਹੀਂ, ਰਾਸ਼ਨ ਥੋੜੀ ਪਾਗਲ ਵਿੱਚ ਰੱਖਾਂਗੇ।
ਮੈਂ ਤੇ ਕਹਿੰਦੇ ਸਾਰਾ ਸਮਾਨ ਇਹਦੇ ਚ ਸਜਾਤਾ। ਲੋ ਗਾਇਸ, ਮੈਨੂੰ ਵੀ ਵੇਖ ਲਓ।
ਮੇਰਾ ਝਾਟਾ ਦੇਖ ਲਓ।
ਓਹੋ, ਨੂੰ ਮੇਰੀਆਂ ਲੱਤਾਂ ਤੇ ਆਹ ਲੱਕ ਇੱਥੋਂ ਬਸ ਹੋ ਗਈ ਆ।
ਹਾਂ, ਮੇਰਾ ਤਾਂ ਆਪ ਤੁਰਿਆ ਨਹੀਂ ਜਾ ਰਿਹਾ ਸੱਚੀ।
ਮੇਰਾ ਜੀ ਕਹਿੰਦੇ ਲੈ ਕੇ ਰਜਾਈ ਤੇ ਮੈਂ ਸੌਂ ਜਾ।
ਮੇਰਾ ਕੀ ਕਰਦਾ, ਪਰ ਸੁੱਤਾ ਕਿੱਥੇ ਜਾਂਦਾ?
ਔਰ ਆਹ ਕੂੜਾ ਵੇਖੋ ਗਾਇਸ, ਕਿੰਨੇ ਦਿਨ ਹੋ ਗਏ ਸਾਨੂੰ ਇੰਨਾ ਇੰਨਾ ਕੂੜਾ ਕੱਢਣ ਦੇ ਆ। ਆ ਮੱਖੀਆਂ ਦੇਖੋ ਵਿੱਚ ਤੁਹਾਨੂੰ ਕੂੜੇ ਦੇ ਜਿਹੜੀਆਂ, ਇੱਕ ਮਿੰਟ ਖੜ ਜਾਓ, ਆ ਕਾਲੀਆਂ ਕਾਲੀਆਂ ਦਿਖਣ ਦੀਆਂ ਨਾ ਸਾਰੀਆਂ ਮੱਖੀਆਂ। ਯਾਰ ਕਮਾਲ ਹੋ ਗਈ ਸੋਨੂੰ ਮੱਖੀਆਂ ਵਾਲੀ।
ਸਾਰੀਆਂ। ਮੈਂ ਨਹੀਂ ਜਮਾਂ ਹੀ ਸਿਰੇ ਲਾਇਆ ਪਿਆ, ਨਾਲੇ ਇੰਨੀ ਆਹ ਤੇਲ ਤੂਲ ਚੜਨ ਡਿਆ, ਫੇਰ ਵੀ ਮੱਖੀਆਂ ਨੇ।
ਹੋਰ ਆਪਣੇ ਵੇਖਿਆ ਜਦੋਂ ਪਕੌੜੇ ਬਣਾਉਣ ਲੱਗੇ ਉਦੋਂ ਤਾਂ ਹੈ ਨਹੀਂ ਸੀ, ਉਸ ਤੋਂ ਬਾਅਦ ਮੱਖੀਆਂ ਹੀ ਮੱਖੀਆਂ ਹੋ ਗਈਆਂ। ਆ ਗਈ ਲੜਾਕੇ ਭੁੰਡ ਫੇਰ। ਲੈ
ਆਹ ਰੌਲੇ ਗੋਲੇ ਮੇਰੇ ਘਰਾਂ ਨੂੰ ਤਾਂ ਬਣੇ ਨਹੀਂ ਦਿੰਦੇ।
ਸਾਈਕਲ ਆ ਗਿਆ ਅੰਦਰ ਦੇ।
ਚਲੋ ਸੇਫ ਕਾ, ਇੱਥੇ ਤਾਂ ਕੰਮ
ਸਾਈਕਲ ਆ ਗਿਆ ਅੰਦਰ।
ਫਤਿਹ, ਫਤਿਹ ਤੂੰ ਪਾਪਾ ਤੋਂ ਕੁੱਟ ਖਾਏਗਾ ਹੁਣ।
ਖਤਰੇ ਵਾਲਾ ਹੀ ਆ।
ਇਹਨੂੰ ਨਾ ਟਾਇਰ ਕੰਧ ਨਾਲ ਮਾਰਨਾ।
ਉਹ ਕਿਸੇ ਨੇ ਮੋਟਰ ਨਹੀਂ ਬੰਦ ਕੀਤੀ, ਪਿੱਛੇ ਭਰ ਗਿਆ ਫਿਰ ਫਿਰ ਭਰ ਗਿਆ।
ਭਰਿਆ ਥੋੜੀ ਹੈ, ਲਾ ਕੇ ਗਏ ਨੇ ਉਹ।
ਨਹੀਂ ਭਰਿਆ, ਭਰ ਗਿਆ। ਮੈਂ ਪਿੱਛੇ ਆਵਾਜ਼ ਆ ਰਹੀ ਸੀ ਪਾਣੀ ਦੇ ਟਰ ਟਰ ਦੀ।
ਅਵਤਾਰ, ਉਹ ਕਹਿੰਦੇ ਮੋਟਰ ਤੇ ਲਾ ਕੇ।
ਉਹ ਤਾਂ ਕਹਿੰਦੇ ਆਪਣੇ ਆਪ ਬੰਦ ਹੋ ਜਾਏਗਾ।
ਮੈਂ ਹੁਣ ਬੰਦ ਕਰਕੇ ਆਈ ਆ ਉਹ।
ਲੈ ਉਹਨਾਂ ਨੇ ਤਾਂ।
ਹੋਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to another vlog. ਅੱਜ ਦਾ ਵਲੌਗ ਸ਼ੁਰੂ ਕਰ ਰਹੇ ਮੈਂ ਤੇ ਇੱਧਰ ਮੰਮਾ ਬਣਾ ਰਹੇ ਮੈਗੀ।
ਅੱਛਾ ਜੀ,
ਦੇਖੋ, ਆ ਮੈਗੀ ਦੀ ਪੈਕਟ ਆ ਮੰਮਾ ਟਿਲ ਕਰ ਰਹੇ ਨੇ
ਮੈਗੀ ਅਨਹੈਲਦੀ ਹੁੰਦੀ, ਖਾਣੀ ਨਹੀਂ ਚਾਹੀਦੀ, ਬਟ ਤੁਸੀਂ ਸਾਰਿਆਂ ਨੇ ਦੇਖਿਆ ਸਾਡੇ ਰੇਅਰ ਬਣਦੀ ਹੈ ਬਹੁਤ।
ਖਾਣੀ।
ਹੁਣ ਜਦੋਂ ਡੀ ਮਾਰਟ ਗਏ ਸੀਗੇ ਨਾ, ਉਦੋਂ ਲੈ ਕੇ ਆਏ, ਕਿਉਂਕਿ ਫਿਰ ਸਕੂਲ ਤੋਂ ਨਾ ਲੇਟ ਹੋ ਜਾਂਦਾ ਬਹੁਤ ਜ਼ਿਆਦਾ।
ਸਕੂਲ ਤੋਂ ਲੇਟ ਹੋ ਗਏ।
ਨਹੀਂ ਫਿਰ ਮੈਂ ਤਾਂ ਹੀ ਨਹੀਂ ਗਈ ਹੈਗੀ।
ਸੈਕੰਡ ਰਾਉਂਡ ਆਈ ਸੀ ਨਾ, ਦਮ ਫਸਟ ਰਾਉਂਡ ਆ ਗਈ ਸੀ, ਉਹ ਚਲੇ ਗਏ ਫਿਰ।
ਹੂੰ, ਦਮਨ ਉਦੋਂ ਗਈ ਨਹੀਂ ਸੀ ਪੁੱਤ ਸਕੂਲ,
ਹਮ।
ਤੇ ਹੁਣ ਇਹ ਕਹਿੰਦੇ ਵੀ ਅਸੀਂ ਮੈਗੀ ਖਾਣੀ ਆ। ਕਦੀ ਕਦੀ ਖਾਧੀ ਚੀਜ਼ ਦਾ ਕੋਈ ਨੁਕਸਾਨ ਨਹੀਂ ਹੈਗਾ, ਪਰ ਜੇ ਆਪਾਂ ਉਹਨੂੰ ਹੈਬਿਟ ਹੀ ਬਣਾ ਲਈਏ ਪੱਕਾ ਹੀ ਵੀ ਹੁਣ ਰੋਟੀਆਂ ਖਾਣੀਆਂ ਹੀ ਨਹੀਂ, ਮੈਗੀਆਂ ਤੇ ਲੱਗ ਜਾਈਏ, ਫੇਰ ਔਖਾ ਕੰਮ ਹੈ, ਹਨਾ ਫਤਿਹ?
ਹਮ।
ਤੇ ਹੁਣ ਮੇਰੇ ਗੁੱਗੂ ਨੇ ਪੜ੍ਹਾਈ ਕਰ ਲਈ ਹਨਾ। ਸਵੇਰੇ ਨਾ ਮੇਰਾ ਪੁੱਤ ਜਦੋਂ ਤੁਸੀਂ ਜਾ ਕੇ ਵੀ ਆਪਣੀ ਰਿਵੀਜ਼ਨ ਕਰਿਆ ਕਰੋ, ਪੜ੍ਹਿਆ ਕਰੋ।
ਮੇਰੀ ਤਾਂ ਸਲਾਹ ਨਾ ਤੁਸੀਂ ਸਵੇਰੇ ਉੱਪਰ ਨਾ ਜਾਇਆ ਕਰੋ ਜਦੋਂ ਤੱਕ ਫਸਟ ਲੈਕਚਰ ਨਹੀਂ ਸਟਾਰਟ ਹੁੰਦਾ। ਕੱਲ ਤੁਸੀਂ ਮੇਰੇ ਨਾਲ ਹੀ ਜਾਇਓ ਤੇ ਆਪਣਾ ਉੱਥੇ ਨੀਚੇ ਬੈਠਿਓ ਤੇ ਉੱਥੇ ਬੈਠ ਕੇ ਤੇ ਪੜ੍ਹ ਲਿਓ। ਜਦੋਂ ਫਸਟ ਲੈਕਚਰ ਹੋ ਗਿਆ, ਮੈਂ ਆਪੇ ਤੁਹਾਨੂੰ ਉੱਪਰ ਛੱਡ ਆਵਾਂਗੀ। ਠੀਕ ਹੈ ਫਤਿਹ? ਬੇਟੇ, ਹੁਣ ਜਿੰਨੀ ਰਿਵੀਜ਼ਨ ਕਰੋਗੇ ਨਾ, ਉਨੀ ਗੁੱਡ ਹੈ, ਕਿਉਂਕਿ ਪੇਪਰ ਵੀ ਆ ਗਏ ਨੇ ਤੇ ਵਾਰ-ਵਾਰ ਆਪਾਂ ਜਦੋਂ ਰਿਵੀਜ਼ਨ ਕਰਦੇ, ਪ੍ਰੈਕਟਿਸ ਕਰਦੇ ਆ ਨਾ, ਤਾਂ ਜ਼ਿਆਦਾ ਵਧੀਆ ਆਪਾਂ ਨੂੰ ਰਿਵੀਜ਼ਨ ਹੋ ਜਾਂਦੀ ਹੈ।
ਫਸਟ। ਹੂੰ
ਠੀਕ ਹੈ ਪੁੱਤ?
ਹੂੰ
ਮੇਰੇ ਕੋਲ ਹੀ ਉੱਥੇ ਤੁਸੀਂ ਬੈਠੇ ਹੋ ਸਟਾਫ ਰੂਮ 'ਚ ਜ਼ੀਰੋ ਪੀਰੀਅਡ 'ਚ। ਜਦੋਂ ਫਸਟ ਲੈਕਚਰ ਹੋ ਗਿਆ, ਫਿਰ ਮੈਂ ਤੁਹਾਨੂੰ ਉੱਪਰ ਛੱਡ ਆਉਂਗਾ।
ਹੂੰ।
ਓਕੇ? ਮੇਰੇ ਕੋਲ ਬੈਠ ਕੇ ਨਾ ਈਵੀਐਸ, ਇੰਗਲਿਸ਼ ਤੇ ਮੈਥ ਦੀ ਰਿਵੀਜ਼ਨ ਕਰ ਲਿਓ। ਓਕੇ ਪੁੱਤ? ਇੱਕ ਜਦੋਂ ਤੁਸੀਂ ਸਵੇਰੇ ਰੈਡੀ ਹੁੰਦੇ ਹੋ ਨਾ, ਉੱਠ ਕੇ ਪੁੱਤ ਤੁਸੀਂ ਉਹ ਕਰਨ ਲੱਗ ਜਾਂਦੇ, ਇੱਧਰ ਉੱਧਰ ਭੱਜਣ ਲੱਗ ਜਾਂਦੇ ਹੋ, ਉਸ ਟਾਈਮ ਵੀ ਆਪਣੀ ਰਿਵੀਜ਼ਨ ਕਰ ਲਿਆ ਕਰੋ ਉੱਠ ਕੇ। ਓਕੇ ਖੰਡ?
ਪ੍ਰਤੀਕ, ਮੈਂ ਮੈਂ ਕਿਤੇ ਨਾ ਮੈਂ ਕਿਤੇ ਖੜਾ ਕੁਛ ਕਰ ਰਿਹਾ, ਪ੍ਰਤੀਕ ਮੇਰੇ ਵੱਲ ਖੜਾ ਐ ਦੇਖੀ ਜਾਵੇ, ਦੇਖੀ ਐ ਦੇਖੀ ਜਾਵੇ, ਐ ਦੇਖੀ ਜਾਵੇ।
ਹੂੰ। ਪਹਿਲਾਂ ਫਤਿਹ ਕਹਿੰਦਾ ਸਿੰਪਲ ਮੈਗੀ ਬਣਾਓ ਮੰਮਾ, ਫਿਰ ਮੈਂ ਕਿਹਾ ਹੁਣ ਥੋੜਾ ਤੜਕਾ ਲਾ ਲੈਂਦੀ ਆ, ਫੇਰ ਹੀ ਬਣਾਉਣੀ ਆ। ਥੋੜਾ ਤੜਕਾ ਲਾ ਕੇ ਵਧੀਆ ਜਿਹੀ ਲੱਗਦੀ ਹੈ। ਤੇ ਅੱਜ ਮੈਂ ਕੱਪੜੇ ਕੁਪੜੇ ਕੋਈ ਨਹੀਂ ਪ੍ਰੈਸ ਕੀਤੇ, ਕਿਉਂਕਿ ਮੇਰੀ ਯੂਨੀਫਾਰਮ ਵੀ ਠੀਕ ਹੀ ਪਈ ਸੀਗੀ, ਮੈਨੂੰ ਲੱਗੀ ਨਹੀਂ ਨੀਡ ਵੀ ਇਹਨੂੰ ਪ੍ਰੈਸ ਕਰਨ ਦੀ ਲੋੜ ਹੈ। ਫਤਿਹ ਦੀ ਵੀ ਠੀਕ ਸੀਗੀ। ਤੇ ਸੋ ਹੁਣ ਅਸੀਂ ਚੱਲੇ ਆ ਦੀਦੀ ਘਰੇ। ਟਾਈਮ ਕੀ ਹੋ ਗਿਆ? ਪੂਰੇ ਨੌ ਵੱਜ ਗਏ ਨੇ। ਉਧਰ ਬੈਠਦੇ ਆ, ਗੱਲਾਂ ਬਾਤਾਂ ਮਾਰਦੇ ਆ। ਉਹ ਤੇ ਕਹਿ ਰਹੇ ਕਿ ਇੱਧਰ ਹੀ ਸੋਵੋ, ਪਰ ਹੁਣ ਚੱਕਰ ਇਹ ਆ ਵੀ ਇੱਧਰੋਂ ਗੱਦੇ ਗੁੱਦੇ ਚੱਕ ਕੇ ਸਮਾਨ ਉੱਧਰ ਖੜਨਾ ਪੈਣਾ। ਮੈਂ ਕਿਹਾ ਸੈਚਰਡੇ ਨੂੰ ਸੋਵਾਂਗੇ ਸਾਰੇ ਜਾਣੇ ਆਪਾਂ, ਨਾਲੇ ਕੋਈ ਮੂਵੀ ਦੇਖਾਂਗੇ ਸਾਰੀ ਰਾਤ ਆਪਾਂ, ਤੇ ਨੈਕਸਟ ਡੇ ਉੱਠਣ ਦੀ ਟੈਨਸ਼ਨ ਨਹੀਂ ਹੋਊਗੀ, ਹਨਾ?
ਸੈਟਰਡੇ ਹੈ ਕਿੱਦਣ?
ਹੂੰ।
ਸੈਟਰਡੇ ਹੈ ਕਿੱਦਣ?
ਸੈਟਰਡੇ ਹੈ ਕਿਦਨ? ਕੱਲ Wednesday, two days are left only.
ਅੱਛਾ, ਵੈਡਨਸਡੇ, ਥਰਸਡੇ, ਫਰਾਈਡੇ, ਸੈਟਰਡੇ।
ਹੂੰ ਹੂੰ।
ਛੇਤੀ ਆ ਜੀ।
ਕੱਲ ਵੈਡਨਸਡੇ, ਮੈਨੂੰ ਤੇ ਪਤਾ ਹੀ ਨਹੀਂ, ਮੈਂ ਕੱਲ ਬਣਾਈ ਬੈਠੀ ਆ ਟਿਊਜ਼ਡੇ, ਪਤਾ ਨਹੀਂ, ਮੈਂ ਤਾਂ ਮੈਮਰੀ ਲਾਸ ਹੋ ਗਈ।
ਵੈਡਨਸਡੇ। ਅੰਮਾ, ਕੱਲ ਦਾ ਬਸ ਦੋ ਦਿਨ ਛੱਡ ਕੇ ਨਾ ਫੇਰ ਹੈ।
ਮਨਦੀਪ ਦੀਦੀ, ਮੈਨੂੰ ਬੜੀ ਹਾਸੀ ਆਈ ਕੱਲ ਤੁਹਾਡਾ ਕਮੈਂਟ ਪੜ੍ਹ ਕੇ ਕਿ ਬਲਿੰਦਰ ਵੀਰੇ ਛੇਤੀ ਆ ਜਾਓ, ਗਗਨ ਨੇ ਤੁਹਾਡੇ ਕਰਕੇ ਸਾਰਾ ਕੁਝ ਛੱਡ ਰੱਖਿਆ। ਸਹੀ ਗੱਲ ਹੈ, ਮੇਰੇ ਤੇ ਵੱਸ ਨਾ ਚੱਲੇ ਨਾ, ਮੈਂ ਖਾਣਾ ਪੀਣਾ ਵੀ ਛੱਡਦਾ, ਈਵਨ ਕਿ ਸਾਹ ਲੈਣਾ ਵੀ ਛੱਡਦਾ ਮੈਂ ਤਾਂ ਬਲਿੰਦਰ ਬਿਨਾਂ।
ਵੈਡਨਸਡੇ, ਫਰਾਈਡੇ, ਸੈਟ। ਹਾਂ, ਵੈਡਨਸਡੇ ਤੋਂ ਬਾਅਦ ਕੀ ਹੁੰਦਾ?
ਵੈਡਨਸਡੇ ਤੋਂ ਬਾਅਦ ਆਂਦਾ ਬੇਟੇ ਥਰਸਡੇ। ਤੁਹਾਨੂੰ ਸਕੂਲ ਕਾਹਦੇ ਵਾਸਤੇ ਲਾਇਆ?
ਵੈਡਨਸਡੇ, ਥਰਸਡੇ, ਫਰਾਈਡੇ,
ਨਹੀਂ, ਪਹਿਲਾਂ ਮੈਨੂੰ ਇਹ ਦੱਸੋ ਵੀ ਜਿਹੜੇ ਤੁਹਾਡੀਆਂ ਅਸੀਂ ਫੀਸਾਂ ਭਰਨ ਦੇ ਆ, ਉਹ ਕਾਹਦੇ ਵਾਸਤੇ ਭਰਦੇ ਪਏ ਆ?
ਥਰਸਡੇ, ਫਰਾਈਡੇ ਤੇ ਅੰਮਾ ਬਸ।
ਹਾਂ ਨੀ ਮਾਂ ਸਦਕੇ ਆਪਣੇ ਮਨਦੀਪ ਦੀ ਵੀ, ਜਿਹੜੇ ਟਾਈਮ ਮੈਂ ਬੋਲ ਰਹੀ ਹਾਂ ਨਾ, ਜਸਟ ਤੁਹਾਡਾ ਮੈਸੇਜ ਆਇਆ ਇੰਸਟਾ ਦੇ ਉੱਪਰ, ਰੀਲ ਭੇਜੀ ਤੁਸੀਂ ਕੋਈ। ਦਿਲ ਹੈ ਦਿਲ ਨੂੰ ਦਿਲ ਦੀ ਰਾਹ। ਮੈਂ ਤੁਹਾਨੂੰ ਯਾਦ ਕੀਤਾ ਤੇ ਤੁਸੀਂ ਉਧਰੋਂ ਮੈਨੂੰ ਮੈਸੇਜ ਕਰਤਾ।
ਬੜੀ ਛੋਟੀ ਛੋਟੀ ਜਿਹੀ ਇਸ ਵਾਰ ਪੈਕਿੰਗ ਹੈ ਮੈਗੀ ਦੀ।
ਐਡੀ ਕੀ ਹੁੰਦੀ ਹੈ, ਹੋਰ ਕੀ ਪੂਰਾ ਘਰ ਜਿੱਡੀ।
ਨਹੀਂ, ਇਸ ਤੋਂ ਵੱਡਾ ਹੁੰਦਾ। ਮੈਂ ਤਾਂ ਫਤਿਹ ਨੂੰ ਕਿਹਾ ਸੀ ਸੂਪ ਬਣਾ ਲੈਣਾ, as compare to Maggi soup is better option, but ਕਈ ਵਾਰੀ ਖਾਣ ਪੀਣ ਚ ਦਿਲ ਦੀ ਮੰਨ ਲੈਣੀ ਚਾਹੀਦੀ ਹੈ।
ਏਦਾਂ ਹੋਵੇ ਨਾ ਅੰਮਾ, ਪਹਾੜੀ 'ਚ ਜਾਈਏ ਤੇ ਉੱਥੇ ਪਹਾੜ ਵੱਡੇ ਵੱਡੇ ਹੋਣ ਤੇ ਗੱਡੀ ਚੱਲ ਰਹੀ ਹੋਵੇ ਤੇ ਸਾਡੇ ਤੇ ਝੋਪੜੀ ਹੋਵੇ ਤੇ ਇੱਕ ਚੁੱਲ੍ਹਾ ਲੱਗਿਆ ਹੋਵੇ, ਉੱਥੇ ਰੋਟੀ ਬਣ ਰਹੀ ਹੋਵੇ ਤੇ ਪਹਾੜਾਂ ਉੱਤੇ ਬਰਫ਼ ਡਿੱਗੀ ਹੋਵੇ ਤੇ ਨਾਲ ਮੈਗੀ ਖਾਓ।
ਹੂੰ ਹੂੰ ਹਾਂ, ਓਏ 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 ਓਏ, ਕੋਈ ਗੱਲ ਨਹੀਂ, ਮੇਰੇ ਪੁੱਤ ਦਾ ਇਹ ਸੁਪਨਾ ਮੈਂ ਜ਼ਰੂਰ ਪੂਰਾ ਕਰਾਂਗਾ, ਠੀਕ ਹੈ?
ਅੰਮਾ, ਮੈਨੂੰ ਲੱਗਿਆ ਇਸ ਵਿੱਚ ਮਸਾਲਾ ਪਾਤਾ।
ਮੰਮਾ ਪਾਪਾ ਨਾ ਇਹ ਮੇਰੇ ਪੁੱਤ ਦਾ ਸੁਪਨਾ ਜ਼ਰੂਰ ਪੂਰਾ ਕਰਨਗੇ। ਮੇਰੀ ਖੰਡ ਨੇ ਜੋ ਕਹਿਤਾ।
ਸੁਪਨਾ ਜਿਹੜਾ ਮੇਰਾ ਅਸਲੀ ਹੈਗਾ, ਤੁਸੀਂ ਉਹ ਤਾਂ ਕਰਦੇ ਹੋ ਪੂਰਾ।
ਡਰਟ ਬਾਈਕ ਨਹੀਂ ਬੱਚੇ, ਜਿਹੜੀ ਚੀਜ਼ 'ਚ ਤੁਹਾਡਾ ਨੁਕਸਾਨ ਹੈ ਮੰਮਾ ਪਾਪਾ ਉਹ ਨਹੀਂ ਕਰਨਗੇ। ਫਤਿਹ, ਮੈਨੂੰ ਮੈਗੀ ਹੁਣ ਘੱਟ ਲੱਗ ਰਹੀ, ਪ੍ਰਨੀਤ ਵੀ ਕਹਿੰਦਾ ਲੈਣੀ ਹੈ। ਹੈਂ?
ਨਹੀਂ, ਘੱਟ ਨਹੀਂ ਹੈਗੀ।
ਹੋਰ?
ਤੁਹਾਨੂੰ ਮੈਂ ਉਹ ਜਿਹੜੇ ਗੋਲੇ ਜਿਹੇ ਨਹੀਂ ਹੈਗੇ ਇਹਦੇ, ਉਹਨਾਂ ਕਰਕੇ ਲੱਗ ਰਿਹਾ ਘੱਟ ਹੈ, ਪਰ ਹੈਗੀ ਜ਼ਿਆਦਾ।
ਹੂੰ ਘੱਟ ਹੀ ਹੈ ਪੁੱਤ ਮੈਗੀ ਇਹ, ਮੈਂ ਥੋੜੀ ਥੋੜੀ ਲੈ ਲਿਓ ਫਿਰ, ਹੋਰ ਕੀ ਕਰਨਾ।
ਇੱਕ ਹੋਰ ਪਿਆ ਪੈਕੇਟ।
ਜਾਂ ਫਿਰ ਜਾਂ ਲਿਆ ਦੇ ਫਿਰ ਇੱਕ ਪੈਕਟ ਹੋਰ, ਜੇ ਐ ਨਹੀਂ ਪਤਾ ਦਮੂ ਮੰਗ ਲੈ।
ਇੱਕ ਹੋਰ ਪੈਕੇਟ।
ਚਲੋ।
ਦਿਖਾਈ, ਆ ਦੇਖੋ, ਤੁਹਾਨੂੰ ਮੈਗੀ ਦਿਖ ਰਹੀ ਹੋ ਕਿੱਥੇ? ਆ ਦੇਖੋ, ਆ ਪਈ ਮੈਗੀ। ਮੈਗੀ। ਚਲੋ ਅੰਮਾ, ਕੁਛ ਬੋਲੋ। ਪਰਨੀਤ ਦਿਖਾਉਂਦੇ ਜੀ, ਸੌ ਬਣ ਕੇ ਅੰਦਰ ਬੈਠਾ ਰਿਹਾ। ਦੇਖੋ ਜੀ।